ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵਿੱਚ ਅੱਜ ਭਗਵੰਤ ਸਿੰਘ ਮਾਨ ਜਗਰਾਉਂ ਪਹੁੰਚੇ ਹੈਗੇ ਆ ਤੇ ਇਕੱਠ ਤੁਸੀਂ ਵੇਖ ਸਕਦੇ ਆ, ਇਕੱਠ ਮੈਂ ਦਿਖਾ ਦੇਵਾਂ ਤੁਹਾਨੂੰ। ਭਗਵੰਤ ਸਿੰਘ ਮਾਨ ਅੱਜ ਜਗਰਾਉਂ ਜੋ ਰੈਲੀ ਹੋਣੀ ਸੀਗੀ, ਅੱਜ ਪਹੁੰਚੇ ਹੈਗੇ ਆ ਤੇ ਇਕੱਠ ਤੁਸੀਂ ਦੇਖ ਸਕਦੇ ਆ ਵੀ amm admiparty ਦਾ ਕਿੰਨਾ ਹੈਗਾ, ਠਾਠਾਂ ਮਾਰਦਾ ਇਕੱਠ ਹੈਗਾ। ਉਹ ਤਸਵੀਰਾਂ ਤੁਹਾਨੂੰ ਇਹ ਸਾਰੀਆਂ ਦਿਖਾਵਾਂਗੇ। ਧੰਨਵਾਦ।
तो इस करके ਵੀਰੋ, ਤੁਹਾਡੇ ਕੋਲੇ ਆਇਆ कि हुकूमत वो करते हैं जिनका दिलों पर राज होता है, यूं कहने को तो मुर्गे के सर पे भी ताज होता है।
बस आगे हो, पक्के की आवाज आती। ਹਾਂਜੀ ਹਾਂਜੀ, ਦੇਖੋ, ਇਹ ਬੀਬੀ ਬੀਬੀ ਮਾਣੂਕੇ ਨੇ ਜੋ ਅੱਜ ਪਿਆਰ ਇੱਥੇ ਜਗਰਾਉਂ ਸ਼ਹਿਰ 'ਚ ਖੱਟਿਆ ਹੋਇਆ, ਅੱਜ ਉਹਦਾ ਨਤੀਜਾ ਸੀ। ਅੱਜ ਸਰਦਾਰ ਭਗਵੰਤ ਸਿੰਘ ਮਾਨ ਆਏ, ਸਾਰਿਆਂ ਨੇ ਅੱਜ ਹੱਥਾਂ ਤੇ ਚੱਕ ਕੇ ਜਗਰਾਉਂ ਦੇ ਲੋਕਾਂ ਨੇ ਅੱਜ ਇਹ ਦਿਖਾਤਾ ਕਿ amm admiparty ਦਾ ਜਿਹੜਾ ਤੇਰਾਂ ਜ਼ੀਰੋ ਹੋਣ ਜਾ ਰਹੀ ਹੈ।
ਦੇਖੋ ਜੀ, ਜਗਰਾਉਂ ਦੇ ਲੋਕਾਂ ਨੇ ਅੱਜ ਦੱਸਤਾ ਵੀ ਜਿੰਨਾ ਇਕੱਠ ਤੇ ਜਿੰਨਾ ਜੋਸ਼ ਨਾਲ ਕੀਤਾ ਤੇ ਪੱਪੀ ਪਰਾਸ਼ਰ ਜੀ ਨੂੰ ਵੱਡੀ ਲੀਡ ਨਾਲ ਜਿਤਾ ਕੇ ਭੇਜਾਂਗੇ।
ਕੀ ਲੱਗਦਾ ਸੀ ਇੰਨਾ ਇਕੱਠ ਹੋਊਗਾ, ਇੰਨਾ ਲੋਕਾਂ
ਨਾ ਨਾ, ਸੋਚਿਆ ਹੀ ਨਹੀਂ ਸੀਗਾ ਵੀ ਇੰਨੇ ਲੋਕ ਅੱਪ ਮਾਰੇ ਆ ਜਾਣਗੇ। ਹਨੇਰੀ ਲਿਆਤੀ ਆ, ਬਹੁਤ ਵੱਡਾ ਪਿਆਰ ਦਿੱਤਾ ਲੋਕਾਂ ਨੇ।
ਜੇ ਕਿਸੇ ਤੇਰਾਂ ਜ਼ੀਰੋ ਵਾਲਾ ਜਿਹੜਾ ਸੁਪਨਾ ਜੀ?
ਬਿਲਕੁਲ, ਤੇਰਾਂ ਜ਼ੀਰੋ ਦਾ ਸੁਪਨਾ ਭਗਵੰਤ ਮਾਨ ਸਾਹਿਬ ਦਾ ਪੂਰਾ ਹੋਵੇਗਾ। ਤੇਰਾਂ ਦੇ ਤੇਰਾਂ ਜਿੱਤ ਕੇ ਸੰਸਦ ਦੇ ਵਿੱਚ ਜਾਣਗੇ। ਮੈਂ ਸਾਰੇ ਲੋਕਾਂ
ਜਿਹੜੇ ਵਾਅਦੇ ਜਿਹੜੇ ਵਾਅਦੇ ਕਰਕੇ ਗਏ ਜਗਰਾਉਂ ਲਈ, ਕੀ ਵਿਕਾਸ ਹੋਊਗਾ?
ਮੈਂ ਕਹਿੰਦਾ ਜੀ, ਜਿੰਨੇ ਵੀ ਵਾਅਦੇ ਕੀਤੇ ਆ ਪੂਰੇ ਹੋ ਰਹੇ ਨੇ। ਮੇਰੇ ਖਿਆਲ ਕੱਲੇ ਬਿਜਲੀ ਬੋਰਡ ਦੇ ਲਈ ਉਣੰਜਾ ਕਰੋੜ ਰੁਪਈਆ ਲੈ ਆਉਂਦਾ ਹੁਣ ਤੱਕ ਦੋ ਸਾਲਾਂ ਦੇ ਵਿੱਚ। ਅਜੇ ਤਿੰਨ ਸਾਲ ਰਹਿੰਦੇ ਆ। ਜਗਰਾਉਂ ਦਾ ਕੋਈ ਅਜਿਹਾ ਵਾਅਦਾ ਨਹੀਂ ਹੋਏਗਾ ਜਿਹੜਾ ਪੂਰਾ ਨਾ ਹੋਵੇ।
ਠੀਕ ਹੈ ਜੀ।
ਠੀਕ ਹੈ ਸਰ। ਮਾਨ ਸਾਹਿਬ ਦਾ ਕੀ ਕਹਿਣਾ ਚਾਹੁੰਦੇ?
ਅੱਜ ਦਾ ਜਿਹੜਾ ਰੋਡ ਸ਼ੋਅ ਜਗਰਾਉਂ ਦੇ ਵਿੱਚ cm Bhagwant maan ਜੀ ਦਾ ਔਰ ਉਹਨਾਂ ਦੇ ਜਿਹੜੇ ਦੋ ਸਾਲ ਦੇ ਜਿਹੜੇ ਕੀਤੇ ਹੋਏ ਕੰਮਾਂ ਨੂੰ ਅੱਜ ਦੇਖ ਕੇ ਲੋਕ ਪੱਬਾਂ ਭਾਰ ਹੋਏ ਪਏ ਆ ਕਿ ਇਸ ਤਰ੍ਹਾਂ ਦਾ ਸੀਐਮ ਜਿਹੜਾ ਪੰਜਾਬ ਦੇ ਵਿੱਚ ਮਿਲਣਾ ਬਹੁਤ ਮੁਸ਼ਕਲ ਆ। ਪੰਜਾਬ ਕੀ, ਸਾਰੇ ਸੂਬਿਆਂ ਦੇ ਵਿੱਚ ਭਗਵੰਤ ਮਾਨ ਦੀ ਧੁੰਮ ਪਲਾਈ ਪਈ ਆ, ਕਿਉਂਕਿ ਜੋ ਕੀਤੇ ਵਾਅਦੇ ਆ ਉਹ ਦੋ ਸਾਲਾਂ ਦੇ ਵਿੱਚ ਪੂਰੇ ਕੀਤੇ ਆ ਤੇ ਦੋ ਜਿਹੜੀ ਸਰਕਾਰਾਂ ਪਚਵੰਜਾ ਸਾਲ ਤੇ ਪਿੱਛੇ ਨਹੀਂ ਕਰ ਸਕੀਆਂ, ਉਹ ਇਹਨਾਂ ਨੇ ਦੋ ਸਾਲਾਂ ਦੇ ਵਿੱਚ ਕਰਕੇ ਦਿਖਾਤਾ। ਸੋ ਇਸ ਕਰਕੇ ਭਗਵੰਤ ਸਿੰਘ ਮਾਨ ਜੀ ਨੂੰ ਇਹ ਆਉਣ ਵਾਲੇ ਟਾਈਮ ਦੇ ਵਿੱਚ ਇਹ ਤੋਂ ਵੀ ਵੱਧ ਵੋਟਾਂ ਤੇ ਲੋਕ ਜਿਤਾਉਣਗੇ।